ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਰੀਗੜ੍ਹ ਆ ਵੀਰੇ?
ਹਾਂਜੀ, ਹਰੀਗੜ੍ਹ।
ਹਰੀਗੜ੍ਹ ਬਰਨਾਲੇ ਜ਼ਿਲ੍ਹੇ ਦਾ ਤੇ ਤਹਿਸੀਲ ਵੀ ਬਰਨਾਲੇ ਦਾ ਹੀ ਆ।
ਬਰਨਾਲਾ।
ਤੇ ਇੱਕ ਝੋਟੀ ਤੁਹਾਨੂੰ ਲੋਕਲ ਅੱਜ ਦਿਖਾ ਦਿਆਂਗੇ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਇੰਨੇ ਕੁ ਪਸ਼ੂ ਘਰੇ ਰੱਖੇ ਵਿਆ।
ਘਰ ਦੀ ਆਹ ਕੱਟੀਆਂ ਇਹਨਾਂ ਇਹਦੀ ਨੇ ਜੀ ਮਾਂ।
ਜਿਹੜਾ ਵੀਰੇ ਚੰਡੀਗੜ੍ਹ ਰੋਡ ਲੰਘਦਾ, ਉਹ ਆਪਣੇ ਪਿੰਡ ਵਿੱਚ ਦੀ ਲੰਘਦਾ ਹਨਾ?
ਹਾਂਜੀ।
ਓਕੇ, ਧਨੌਲੇ ਤੋਂ ਗਾਂਹ ਆ ਕੇ ਜਿਹੜਾ ਚੰਡੀਗੜ੍ਹ ਨੂੰ ਵੱਡਾ ਹਾਈਵੇ ਜਾਂਦਾ ਆਪਣੇ, ਉੱਥੋਂ ਸੜਕ ਮੁੜਦੀ ਸਿੰਗਲ।
ਵੱਡਾ ਹਾਈਵੇ ਸੜਕ ਮੁੜਦੀ ਹੈ।
ਓਕੇ, ਠੀਕ ਹੈ ਜੀ।
ਬੜਬਰ ਤੋਂ ਉਰਾਂ ਆ ਗਿਆ ਜੀ, ਧਨੌਲੇ ਦੇ ਨਾਲ ਆ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਆਪਣਾ ਨੰਬਰ ਹੈ ਜੀ 62393 ਜੀ 96534।
ਪਿੰਡ ਆਪਣਾ ਜੀ?
ਪਿੰਡ ਹਰੀਗੜ੍ਹ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਆਪਾਂ ਨੂੰ ਸੰਗਰੂਰ, ਬਰਨਾਲਾ।
ਬਰਨਾਲਾ ਤੇ ਤਹਿਸੀਲ ਵੀ ਬਰਨਾਲਾ।
ਠੀਕ।
ਨੇੜੇ ਕਿਹੜੇ ਪਿੰਡ ਆ ਗਏ ਬਾਈ ਇੱਥੇ?
ਨੇੜੇ ਆ ਗਏ ਜੀ ਬੜਬਰ, Toll plaza, ਇੱਧਰ ਆ ਗਿਆ ਜੀ ਧਨੌਲਾ ਨਾਲ, ਧਨੌਲਾ ਮੰਡੀ।
Toll plaza. ਓਕੇ, ਇਧਰ ਧਨੌਲਾ, ਧਨੌਲੇ ਦੇ ਨਜ਼ਦੀਕ ਹੀ ਆ।
ਹਾਂਜੀ ਨਜ਼ਦੀਕ
ਓਕੇ, ਕੋਈ ਉਲਝਣ ਵਾਲਾ ਕੰਮ ਨਹੀਂ, ਰੋਡ ਦੇ ਉੱਤੋਂ ਹੀ ਮੁੜ ਆਉਣਾ ਪਿੰਡ ਨੂੰ ਹਨਾ।
ਬਾ ਰੋਡ ਦੇ ਮੁੱਢ। ਹਾਂਜੀ।
ਓਕੇ, ਤੇ ਬਾਈ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਾ ਜੀ ਨਾ।
ਓਕੇ, ਤੇ ਜਿਹੜੀ ਝੋਟੀ ਆਪਾਂ ਦੇਖੀ ਜਾਂਦੇ ਆ, ਕਿਹੜਾ ਪਲੂਣ ਸੂਈ ਵੀ ਬਾਈ?
ਹਾਂਜੀ, ਪਲੂਣ ਸੂਈ ਹੈ ਜੀ, 7-8 ਦਿਨ ਹੋਏ ਨੇ ਜੀ।
ਪਲੂਣ ਸੂਈ ਆ। ਕਿੰਨੇ? 7 ਤੋਂ 8 ਦਿਨ। ਮਗਰ ਕੀ ਆ ਗਿਆ ਬਾਈ?
ਮਗਰ ਕੱਟਾ ਜੀ, ਬਹੁਤ ਜ਼ਬਰ ਕੱਟਾ ਜੀ।
ਓਕੇ, ਤੇ ਬਾਕੀ ਆਪਾਂ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਸਵੇਰ ਦਾ ਹੀ ਹੈ ਜੀ, ਆਪਾਂ ਟਾਈਮ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ, ਤੁਰ ਕੇ 6 ਵਜੇ ਚੋਈ ਆ ਜੀ।
ਤੇ 6 ਵਜੇ ਬਾਈ ਦੀ ਚੋਈ ਵੀ, ਟਾਈਮ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਟਾਈਮ ਹੈਗਾ ਗਾ
ਬਸ 11:30 ਪੌਣੇ 11:30 ਹੋਏ ਨੇ।
11:20 ਤੇ 2025। ਬਾਕੀ ਦੀ ਗੱਲ, ਜਿਹੜੀ ਝੋਟੀ ਆ ਬਾਈ, ਮੂੰਹੋਂ ਕਿਵੇਂ ਆ?
ਮੂੰਹੋਂ ਚੌਗੀ ਆ ਜੀ, ਸਿੱਗ ਦੇ ਦੰਦ ਸਿੱਟੇ ਆ ਹਜੇ।
ਓਕੇ, ਮੂੰਹੋਂ ਚੌਗੀ ਆ।
ਹਾਂਜੀ,
ਤੇ ਹੁਣ ਬੌਲਾ ਕਿੰਨਾ ਰੈਡੀ ਆ?
ਬੋਲਾ 9 ਕਿਲੋ ਤਿਆਰ ਆ ਜੀ।
ਕਿੰਨਾ ਕੁ ਦੁੱਧ ਦੇ ਦੂਗੀ ਬਾਈ?
ਦੁੱਧ ਦੇਊ ਜੀ 11-12 ਤਾਂ ਦੇਊ ਹਜੇ 7-8 ਤਾਂ।
12 ਦਾ ਦਿਓ। ਖੋਲੋ ਜੀ, ਤੋਰਾ ਕਰਾ ਦਈਏ ਚੈੱਕ।
ਹਾਂ,
ਬਾਕੀ ਇਹਨੇ 11-12 ਕਿਲੋ ਦੁੱਧ ਦੇਣਾ ਤੇ ਕੱਦ ਕਾਠ ਫੁੱਲ ਆ ਗਿਆ ਜੀ, ਵੱਡੇ ਸਾਈਜ਼ ਦੀ ਆ ਗਈ। ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊ, ਸਾਰੀ ਵੀਡੀਓ ਐਂਡ ਤਾਈਂ ਦੇਖ ਲਿਓ, ਫੇਰ ਬਾਈ ਨੂੰ ਲਾਇਓ ਫੋਨ। ਫੁੱਲ ਤਸੱਲੀ ਵਾਲਾ ਸੌਦਾ ਜੀ, ਬਾਕੀ ਤਸੱਲੀ ਤੁਸੀਂ ਆਪਦੀ ਆਪ ਵੀ ਕਰ ਲੈਣੀ ਆ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਤੇ ਲੇਵੇ ਦੀ ਜੱਜਮੈਂਟ ਤੁਸੀਂ 11 ਵਜੇ ਦੇ ਹਿਸਾਬ ਨਾਲ ਕਰਨੀ, ਮੋੜ ਲਿਓ ਜੀ। ਸਾਰੀ ਦਿਹਾੜੀ ਹਜੇ ਚਵਾਈ ਦੇ ਵਿੱਚ ਬਾਕੀ ਪਈ ਆ। 9 ਕਿਲੋ ਬੋਲਾ ਹੁਣ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਫੇਸ ਕੁਆਲਿਟੀ ਦਿਖਾ ਦਿਓ ਜੀ।
ਬਾਕੀ ਵੱਡੀਆਂ ਚ ਆ ਗਈ ਹੈ ਨਾ ਬਾਈ,
ਹਾਂਜੀ, ਵੱਡੀਆਂ ਚ ਪੂਰਾ ਫੁੱਲ ਖਾਦਾ ਜੀ,
ਫੁੱਲ ਕੱਦ ਫੁੱਲ ਸਾਈਜ਼। ਤੇ ਜੇ ਆਪਾਂ ਗੱਲ ਕਰ ਲਈਏ ਤੇ ਕੱਦ ਦੀ, ਕੱਦ ਕੰਨੂ ਜਾ ਕੇ ਨਾ ਆਇਓ, ਫੁੱਲ ਕੱਦ। ਥਣ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਫਿਰ ਬਾਈ ਸੀਲ ਸਾਊ ਆ ਪੂਰੀ ਇਹ?
ਪੂਰੀ ਸੀਲ ਚ ਲੱਗ ਜੀ।
ਓਕੇ ਜੀ, ਓਕੇ ਜੀ, ਤੇ ਬਾਕੀ ਸੀਲ ਸਾਊ ਪੂਰੀ ਫੁੱਲ ਹਨਾ?
ਹਾਂਜੀ, ਪੂਰੀ ਫੁੱਲ।
ਧਾਰ ਧੂਰ ਦੀ ਬੋਲੀ ਆ ਬਾਈ?
ਹਾਂ।
ਓਕੇ।
ਧਾਰਾਂ ਮਰਵਾ ਕੇ ਦਿਖਾ ਦੇਣੇ।
ਕੋਈ ਚੱਕਰ ਨਹੀਂ, ਜਿਹੜਾ ਆਊਗਾ ਮਾਰ ਕੇ ਲੈ ਜੂ, ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ ਹਾਂ।
ਤੇ ਬਾਈ ਪੈਸੇ ਕਿੰਨੇ ਆ ਇਹਦੇ?
ਪੈਸੇ ਜੀ ਦੇਣ ਲੈਣੀ ਦੱਸੀ?
ਦੇਣ ਲੈਣੀ ਦੱਸ ਦਿਓ, ਝੋਟੀ ਤੇਰੀ ਹੈਗੀ ਚੰਗੀ।
ਹਾਂਜੀ।
ਕਿੰਨੇ ਪੈਸੇ?
1.30 ਦੀ ਦੇ ਦੇਂਗੇ।
ਮਾਨਤਾਨ ਹੋਊਗਾ ਵਿੱਚੋਂ?
ਮਾਨਤਾਨ ਕਰ ਦੇਂਗੇ।
ਓਕੇ, 1,30,000 ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜੂ, ਜਮਾ ਸੀਲ ਸਾਊ।
ਜਿਹੜਾ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਕਿੰਨੇ ਦਿਨ ਹੋਇਆ ਬਾਈ ਇਹਨੂੰ ਸੂਈ ਨੂੰ ਸਹੀ?
ਇਹਨੂੰ ਅੱਜ 7-8 ਦਿਨ, ਮੰਗਲਵਾਰ ਦੀ ਸੂਈ।
ਕੱਦ ਕਾਠ ਬਹੁਤ ਵੱਡਾ।
ਹਾਂਜੀ।
ਜਰੂਰ ਕਰਿਓ ਬਾਈ ਨਾਲ ਸੰਪਰਕ, ਨੰਬਰ ਫੇਰ ਬੋਲ ਦਿਓ ਬਾਈ।
62393 ਜੀ। 96534।
965 34।
34। ਹਾਂਜੀ।
ਪਿੰਡ ਆਪਣਾ?
ਹਰੀਗੜ੍ਹ ਜੀ।
ਹਰੀਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ, ਧਨੌਲੇ ਦੇ ਨੇੜੇ ਦਾ ਪਿੰਡ ਤੇ ਇੱਧਰ ਬੜਬੜ ਟੂਲ ਪਲਾਜ਼ਾ।
ਹਾਂਜੀ।
ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਪੂਰੀ ਟੌਪ ਕੁਆਲਿਟੀ ਤੁਹਾਨੂੰ ਝੋਟੀ ਦਿਖਾਈ ਹੈ, ਕਿਤੋਂ ਨਹੀਂ ਖੁੰਝੀ ਵੀ। ਬਾਕੀ ਤਸੱਲੀ ਤੁਸੀਂ ਆਪਦੀ ਆਪ ਵੀ ਕਰ ਲੈਣੀ ਆ। ਧੰਨਵਾਦ।